ਮੈਂ ਬਲਦੇਵ ਸਿੰਘ ਸੰਦੋਹਾ, BKU ਏਕਤਾ ਸਿੱਧੂਪੁਰ, ਜ਼ਿਲ੍ਹਾ ਬਠਿੰਡਾ ਦੇ ਪ੍ਰਧਾਨ। ਅਸੀਂ ਉਸ ਜਗ੍ਹਾ ਤੇ ਖੜੇ ਆ ਜਿਹੜਾ ਲਗਭਗ ਚੱਕ ਦਾ ਚੁੱਗਿਆਂ ਦਾ ਰਕਬਾ ਹੈ ਤੇ ਬਹਿਮਣ ਦੀਵਾਨੇ ਦੇ ਜ਼ਿਮੀਂਦਾਰਾਂ ਕੋਲੇ ਹੈਗਾ। ਤੇ ਲਗਭਗ ਜਿਹੜਾ ਜਦੋਂ ਅਕਾਲੀ ਦਲ ਦੀ ਸਰਕਾਰ ਸੀ, ਸੋ ਉਸ ਸਮੇਂ ਸਾਡੇ CM Badal ਸਾਹਿਬ ਨੇ ਇਹਨਾਂ ਪਿੰਡਾਂ ਨੂੰ ਇੱਕ ਰਾਹਤ ਦਿੱਤੀ ਸੀ। ਜਦੋਂ ਜ਼ਿਆਦਾ ਬਾਰਿਸ਼ ਆ ਜਾਂਦੀ ਸੀਗੀ ਤਾਂ ਇਹ ਪਾਣੀ ਨਾਲ ਭਰ ਕੇ ਖੜ ਜਾਂਦੇ ਸੀ। ਇਹਨਾਂ ਨੂੰ ਦੋ ਕਨੈਕਸ਼ਨ ਦਿੱਤੇ ਨੇ ਔਰ ਉਹ ਕਨੈਕਸ਼ਨ ਹੈ ਜਿਹੜੇ ਲਗਭਗ ਮੋਟਰਾਂ ਵਾਲੀ ਜਿਹੜੀ ਲਾਈਟ ਹੈ ਉਹਦੇ ਨਾਲ ਜੁੜੇ ਹੋਏ ਨੇ। ਸੋ ਸਾਡੇ ਇਸ ਪਿੰਡ ਦੇ ਲੋਕਾਂ ਨੇ ਆਪਣੇ ਤੌਰ ਤੇ ਆ ਇੱਕ ਇਧਰਲੇ ਪਾਸੇ ਜਿਹੜੀ ਹੈ ਕੈਵਿਟੀ ਬਣਾਈ ਹੋਈ ਸੀ। ਜਦੋਂ ਜ਼ਿਆਦਾ ਬਾਰਿਸ਼ ਆ ਜਾਂਦੀ ਸੀ, ਉਹ ਕੈਵਿਟੀ ਰਾਹੀਂ ਪਾਣੀ ਹੈ ਜਿਹੜਾ ਥੱਲੇ ਚਲਿਆ ਜਾਂਦਾ ਸੀ, ਪਰ ਇਹ ਕੈਵਿਟੀ ਬੰਦ ਹੋ ਚੁੱਕੀ ਹੈ ਤੇ ਅੱਜ ਲਗਭਗ ਜਿਹੜਾ 200 ਏਕੜ ਇਸ ਦੋਨਾਂ ਪਿੰਡਾਂ ਦਾ ਰਕਬਾ ਜਿਹੜਾ ਬਿਲਕੁਲ ਤੁਸੀਂ ਦੇਖ ਰਹੇ ਹੋਵੋਗੇ ਪਾਣੀ ਦੇ ਵਿੱਚ ਝੋਨਾ ਡੁੱਬਿਆ ਹੋਇਆ ਹੈ। ਤੇ ਇੱਥੇ ਸਾਰੀਆਂ ਰਾਜਨੀਤਿਕ ਪਾਰਟੀਆਂ ਦੇ ਜਿਹੜੇ ਲੀਡਰ ਹੈ, ਉਹ ਵੱਖ-ਵੱਖ ਸਮੇਂ ਤੇ ਵੱਖ-ਵੱਖ ਦਿਨਾਂ ਦੇ ਵਿੱਚ ਸਾਡੇ ਇਹਨਾਂ ਪਿੰਡਾਂ ਨੂੰ ਵਿਸ਼ਵਾਸ ਦਵਾ ਕੇ ਗਏ ਨੇਗੇ ਕਿ ਕੁਛ ਨਾ ਕੁਛ ਅਸੀਂ ਹੱਲ ਕਰਾਂਗੇ। ਪਰ ਅਸੀਂ ਆਮ ਪਾਰਟੀ ਦੀ ਸਰਕਾਰ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਸਾਰਾ ਪੰਜਾਬ ਤੇ ਇੱਥੇ ਬਠਿੰਡੇ ਜ਼ਿਲ੍ਹੇ ਦਾ ਪ੍ਰਸ਼ਾਸਨ ਖਾਸ ਕਰਕੇ ਜਦੋਂ ਇਹੋ ਜਿਹੀ ਸਥਿਤੀ ਆ ਜਾਂਦੀ ਹੈ ਤਾਂ ਸਾਡੇ ਲੋਕਾਂ ਦੀ ਬਾਂਹ ਫੜਨੀ ਚਾਹੀਦੀ ਹੈ, ਰਾਜਨੀਤੀ ਨਹੀਂ ਕਰਨੀ ਚਾਹੀਦੀ। ਸੇ ਅੱਜ ਲਗਭਗ ਜੇ 200 ਏਕੜ ਸਾਡੀ ਫਸਲ ਮਰ ਗਈ, ਲੋਕਾਂ ਨੇ ਵਾਹਣ ਹਿੱਸੇ ਠੇਕੇ ਤੇ ਲਏ ਨਾ, ਔਰ ਉਹਨਾਂ ਲੋਕਾਂ ਦਾ ਜਿਹੜਾ ਮੂਹਰੇ ਕਿਵੇਂ ਆਪਣੇ ਪਰਿਵਾਰ ਚਲਾਉਣ ਦਾ ਸਿਸਟਮ ਬਣੂਗਾ। ਪਰ ਚਾਹੀਦਾ ਸੀ ਸਾਡੇ ਬਠਿੰਡੇ ਜ਼ਿਲ੍ਹੇ ਦੇ ਪ੍ਰਸ਼ਾਸਨ ਨੂੰ ਫੌਰੀ ਤੌਰ ਤੇ ਆ ਕੇ ਨਿੱਜੀ ਤੌਰ ਤੇ ਇਹਨਾਂ ਲੋਕਾਂ ਦੀ ਬਾਂਹ ਫੜਨੀ ਸੀ। ਇਹ ਜ਼ਿਆਦਾ ਬਾਰਿਸ਼ ਦਾ ਪਾਣੀ ਹੈ ਜਿਹੜਾ ਖੜਾ, ਇਹਨੂੰ ਕੱਢਣ ਦਾ ਜਿਹੜਾ ਉਪਰਾਲਾ ਕਰਨਾ ਚਾਹੀਦਾ, ਜਿਹੜਾ ਹਜੇ ਤੱਕ ਨਹੀਂ ਹੋਇਆ। ਸੋ ਅਸੀਂ ਫੇਰ ਮੰਗ ਕਰਦੇ ਹਾਂ ਸਾਡੀ ਪੰਜਾਬ ਸਰਕਾਰ ਤੋਂ, ਮੰਗ ਕਰਦੇ ਹਾਂ ਅਸੀਂ ਬਠਿੰਡੇ ਜ਼ਿਲ੍ਹੇ ਦੇ DC ਤੋਂ ਕਿ ਫੌਰੀ ਤੌਰ ਤੇ ਇਸ ਪਾਸੇ ਧਿਆਨ ਦੇ ਕੇ ਜਿਹੜਾ ਇਹ 2 ਦਿਨਾਂ ਦੇ ਵਿੱਚ ਹੈ, ਜਿਹੜਾ 4 ਦਿਨਾਂ ਦੇ ਵਿੱਚ ਪਾਣੀ ਕੱਢਿਆ ਜਾਵੇ, ਤਾਂ ਮੁੜ ਜਿਹੜਾ ਝੋਨਾ ਜਿਹੜਾ ਮਰ ਗਿਆ ਉਹ ਦੁਬਾਰੇ ਲਾਇਆ ਜਾ ਸਕਦਾ ਹੈ। ਨਹੀਂ ਝੋਨਾ ਲੱਗਦਾ ਤਾਂ ਕੋਈ ਹੋਰ ਫਸਲ ਦਾ ਪ੍ਰਬੰਧ ਕੀਤਾ ਜਾ ਸਕਦਾ ਹੈ। ਪਰ ਜੇ ਇਸੇ ਤਰ੍ਹਾਂ ਪਾਣੀ ਖੜਾ ਰਿਹਾ ਤੇ ਮਹੀਨਾ ਪਾਣੀ ਨਾ ਸੁੱਕਿਆ ਤੇ ਫੇਰ ਸਾਰੀਆਂ ਫਸਲਾਂ ਜਿਹੜੀਆਂ ਭਾਵੇਂ ਝੋਨੇ ਦਾ ਸਮਾਂ ਟੱਪ ਜਾਣਾ ਤੇ ਹੋਰ ਫਸਲ ਵੀ ਨਹੀਂ ਬੀਜਣੀ, ਤੇ ਫਿਰ ਉਹਨਾਂ ਲੋਕਾਂ ਨੂੰ ਪ੍ਰਸ਼ਾਸਨ ਨੇ ਰਾਹਤ ਕੋਈ ਨਹੀਂ ਦੇਣੀ, ਬੈਂਕਾਂ ਨੇ ਕਰਜ਼ਾ ਨਹੀਂ ਛੱਡਣਾ, ਬੈਂਕਾਂ ਨੇ ਵਿਆਜ ਨਹੀਂ ਛੱਡਣਾ। ਸਾਡੇ ਲੋਕਾਂ ਦੇ ਉੱਤੇ ਜਿਹੜੀ ਕਿਸ਼ਤ ਆਈ ਪਈ ਹੈ, ਇਸ ਕਰਕੇ ਅਸੀਂ ਮੰਗ ਕਰਦੇ ਹਾਂ ਸਾਡੇ ਪ੍ਰਸ਼ਾਸਨ ਤੋਂ ਤੇ ਮੰਗ ਕਰਦੇ ਹਾਂ ਅਸੀਂ ਪੰਜਾਬ ਸਰਕਾਰ ਤੋਂ ਕਿ ਫੌਰੀ ਤੌਰ ਤੇ ਚੁੱਗੇ ਛੋਟੇ ਪਿੰਡ ਜਿਹੜਾ ਤੇ ਜਿਹੜਾ behman diwana, ਇਹਨੇ ਦੋਨਾਂ ਪਿੰਡਾਂ ਦਾ ਜਿਹੜਾ ਹੱਦ ਹੈਗੀ, ਇਸ ਹੱਦ ਦੇ ਉੱਤੇ 200 ਲਗਭਗ ਕਿੱਲਾ ਜਿਹੜਾ ਪਾਣੀ ਨਾਲ ਅੱਜ ਵੀ ਡੁੱਬਿਆ ਖੜਾ ਹੈਗਾ। ਅਸੀਂ ਮੌਕੇ ਤੇ ਆ ਉਸ ਜਗ੍ਹਾ ਤੇ, ਜਿਹੜੀ ਜਗ੍ਹਾ ਦੇਖਣ ਨੂੰ ਜੀ ਨਹੀਂ ਕਰਦਾ, ਕਿਉਂਕਿ ਕਿੰਨਾ ਕੁ ਚਿਰ ਅਸੀਂ ਐਵੇਂ ਜਿਵੇਂ ਖੜੇ ਝਾਕਾਂਗੇ ਪਾਣੀ ਦੇ ਵਿੱਚ। ਜਿਹੜੇ ਜਾਨਵਰ ਜਿਨ੍ਹਾਂ ਦੀ ਮ੍ਰਿਤੂ ਹੋ ਗਈ, ਉਹਨਾਂ ਚੋਂ ਬਦਬੂ ਆਉਣ ਲੱਗ ਜਾਣੀ ਹੈਗੀ, ਸਾਡੇ ਬਿਮਾਰੀ ਆ ਜਿਹੜੀ ਫੈਲ ਜਾਣੀ ਹੈ। ਇਸੇ ਫੌਰੀ ਤੌਰ ਤੇ ਸਾਡੇ ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ ਹੈ। ਜੇਕਰ ਨਾ ਧਿਆਨ ਦਿੱਤਾ ਤਾਂ ਬੀਕੇਯੂ ਏਕਤਾ ਸਿੱਧੂਪੁਰ ਜ਼ਰੂਰ ਕੋਈ ਨਾ ਕੋਈ ਫਿਰ ਇੱਥੇ ਨਵਾਂ ਐਕਸ਼ਨ ਕਰਨ ਲਈ ਮਜਬੂਰ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।